ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਫੂਲ ਦਾ ਪਿੰਡ ਆ। ਇੱਕ ਤੁਹਾਨੂੰ ਅੱਜ ਬੈਠ ਦਿਖਾ ਦਿਆਂ ਘਰ ਦੀ, ਮੂੰਹੋਂ ਬਾਈ ਦਾ ਕਹਿਣਾ ਦੋ ਦੰਦ ਆ, ਬਾਕੀ ਤੁਸੀਂ ਆਪਦੀ ਪੱਟ ਕੇ ਲੈ ਕੇ ਜਾਣੀ ਆ। ਦੰਦ ਸਾਰੇ ਕੰਪਲੀਟ ਚੈੱਕ ਕਰਕੇ ਸਾਰੀ ਫਿਰ ਤੁਸੀਂ ਖਰੀਦਦਾਰੀ ਕਰਨੀ ਆ। ਇੱਕ ਤੁਹਾਨੂੰ ਬੈਠ ਦਿਖਾਵਾਂ ਲੋਕਲ, ਇੱਕ ਬੈਠ ਬਾਈ ਕੋਲੇ ਹੋਰ ਹੈਗੀ, ਕੋਈ ਵਪਾਰ ਦਾ ਕੰਮ ਨਹੀਂ। ਆਜੋ ਬਾਈ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਹਾਂ ਠੀਕ ਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਇੱਕ ਸੌ ਪੰਜਾਹ ਚੁਹੱਤਰ ਜ਼ੀਰੋ ਇਕਾਨਵੇਂ।
ਚੁਹੱਤਰ ਜ਼ੀਰੋ ਪਿੰਡ ਆਪਣਾ ਜੀ?
ਇਕਾਨਵੇਂ। ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਫੂਲ।
ਜ਼ਿਲ੍ਹਾ? ਤਹਿਸੀਲ? ਤਹਿਸੀਲ ਫੂਲ, ਓਕੇ। ਨੇੜੇ ਆਪਣੇ ਇੱਕ ਪਾਸੇ ਭਾਈ ਰੂਪਾ ਆ ਗਿਆ, ਇੱਕ ਪਾਸੇ ਫੂਲ ਹੀ ਆ ਗਿਆ, ਸਿਧਾਣਾ ਵੀ ਆ ਗਿਆ ਇੱਕ ਪਾਸੇ।
ਹਾਂ, ਸਿਧਾਣਾ ਆ ਗਿਆ ਇੱਕ ਪਾਸੇ। ਹਾਂ ਸਿਧਾਣਾ।
ਹਾਂਜੀ, ਤੇ ਇਧਰੋਂ ਜੇ ਆਪਾਂ ਗੱਲ ਕਰ ਲਈਏ ਭਾਈ ਭਗਤਾ ਵੀ ਨੇੜੇ ਰਹਿ ਜਾਂਦਾ।
ਹਾਂ ਹਾਂਜੀ।
ਓਕੇ, ਤੇ ਵੀਰੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ, ਉਹ ਤਾਂ ਪਤਾ ਲੱਗਦਾ ਹੀ ਆ।
ਹਾਂ ਨਹੀਂ ਹਾਂਜੀ।
ਤੇ ਜਿਹੜੀ ਬੈੜ ਆਪਾਂ ਦੇਖੀ ਜਾਂਦੇ ਹੈਗੇ, ਮੂੰਹੋਂ ਦੋ ਦੰਦ ਆ, ਤੇ ਕਿੰਨੇ ਦਿਨ ਬਾਕੀ ਆ?
ਹਾਂਜੀ। ਇਹਦੇ ਦਸ ਦਿਨ ਬਾਕੀ ਆ ਬਾਈ।
ਦਸ ਦਿਨ ਬਾਕੀ।
ਹਾਂਜੀ।
ਤੇ ਕੁਛ ਪਤਾ ਹੈਗਾ ਕਿ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਮਾਂ ਦਾ ਤਾਂ ਨਹੀਂ, ਰਿਸ਼ਤੇਦਾਰ ਤੋਂ ਲਿਆਂਦੀ ਸੀ ਬਾਈ।
ਓਕੇ।
ਉਹਦਾ ਤੀਹ ਪੈਂਤੀ ਲੀਟਰ ਸੀਗਾ ਜਾਣੀ ਕਿ ਦੁੱਧ।
ਇਹ ਫਿਰ ਪਹਿਲੀ ਵਾਰ ਕਿੰਨਾ ਕੁ ਦੁੱਧ ਅੰਦਾਜ਼ਾ ਜਾ
ਲੱਗਦਾ ਵੀ ਇਹ ਬਾਈ ਪੰਦਰਾਂ ਲੀਟਰ ਡੰਗ ਦਾ ਕੱਢੂ।
ਓਕੇ। ਬਾਕੀ ਦੀ ਗੱਲ ਵੀਰੇ ਜੇ ਆਪਾਂ ਤੁਹਾਨੂੰ ਸੇਵਾ ਤੇ ਵੀ ਆ, ਦੂਜੀ ਗੱਲ ਜਿਹੜੀ ਇਹਦੀ ਬਰੀਡ ਆ, ਮੂੰਹੋਂ ਬੋਲਦੇ ਫੁੱਲ ਬਰੀਡ, ਪਿਓਰ ਐਚ ਐਫ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂ ਫਿਰ ਸੇਵਾ ਤੇ ਬਾਈ। ਹਾਂ ਜੇ ਅਗਲਾ ਸੇਵਾ ਕਰੂਗਾ ਹਨਾ। ਹਾਂ ਹਾਂ ਹਾਂਜੀ।
ਕਿੰਨੇ ਦਿਨ ਬਾਕੀ ਹੈ ਜੀ?
ਇਹ ਦਸ ਦਿਨ ਬਾਕੀ ਆ ਬਸ।
ਦਸ ਦਿਨ ਬਾਕੀ। ਤੇ ਫਿਰ ਲੇਵੇ ਤਾਂ ਹੁਣ ਵੀ ਰਿਕਾਰਡ ਤੋਰੀ ਫਿਰਦੀ ਆ।
ਹਾਂਜੀ ਹਾਂਜੀ ਹਾਂ।
ਖੋਲੋ ਇਹਦਾ ਮਾੜਾ ਤੋਰਾ ਕਰਾ ਕੇ ਆਪਾਂ ਚੈੱਕ, ਇੱਧਰ ਲਿਆਓ। ਕੁਆਲਿਟੀ ਪੂਰੀ ਚੰਗੀ। ਜੇ ਥਣ ਲੇਵੇ ਦੀ ਆਪਾਂ ਗੱਲ ਕਰੀਏ, ਐਕਸਟਰਾ ਹੈਗਾ ਥਣ ਲੇਵਾ, ਡੱਬ ਪ੍ਰਿੰਟ ਪੂਰੇ, ਮੂੰਹੋਂ ਦੋ ਦੰਦ, ਹੋ ਸਕਦਾ ਖੀਰੀ ਹੋਵੇ ਤੇ ਪਰ ਤੁਸੀਂ ਦੋ ਦੰਦ ਮੰਨ ਕੇ ਸੌਦਾ ਕਰਨਾ ਜੀ। ਆਹ ਦੇਖੋ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਲਿਆਓ ਜੀ। ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਚੰਗੇ ਪ੍ਰਿੰਟਾਂ 'ਚ ਆ ਗਈ ਤੇ ਚੰਗੇ ਥਣ ਹਵਾਨੇ ਦੀ ਆ ਗਈ।
ਆ ਜਾ ਆ ਜਾ।
ਆਹ ਦੇਖੋ ਕੱਦ ਨਾ ਵਾਲਾ ਵੱਡਾ ਨਾ ਵਾਲਾ ਛੋਟਾ, ਬਰਾਬਰ ਦਾ ਕੱਦ ਹੈ ਇਹਦਾ। ਠੀਕ ਹੈ ਜੀ। ਆਹ ਦੇਖੋ ਕੁਆਲਿਟੀ, ਜੇ ਆਪਾਂ ਗੱਲ ਕਰ ਲਈਏ ਮੂੰਹੋਂ ਬੋਲਦੀ ਆ। ਬਾਕੀ ਤੁਸੀਂ ਹਿਸਾਬ ਕਿਤਾਬ ਸੀਲ ਸੀਲ ਵੀਰੇ ਇਹਦੇ ਇਹਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਐਚ ਐਫ ਪਿਓਰ ਆ ਗਈ ਨਾ, ਸੀਲ ਦਾ ਤਾਂ ਦੱਸਣ ਦੀ ਲੋੜ ਨਹੀਂ।
ਠੰਡੀ ਆ ਬਾਈ ਜਮਾ। ਲੈ। ਹਾਂ।
ਤੇ ਵੀਰੇ ਫਿਰ ਡਿਮਾਂਡ ਕੀ ਆ ਗਈ ਇਹਦੀ?
ਡਿਮਾਂਡ ਇੱਕ ਤੀਹ ਆ ਬਾਈ।
ਮਾਨਤਾਨ ਮੌਕੇ ਤੇ ਹੋ ਜੂਗਾ?
ਹਾਂ ਉਹ ਹੋ ਜੂ।
ਮਾਨਤਾਨ ਬਾਈ ਕਹਿੰਦਾ ਜਰੂਰ ਮੌਕੇ ਤੇ ਹੋ ਜੂ, ਜਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਸੇਲਵਰਾਹ ਤੋਂ ਵੀਡੀਓ ਕਵਰ ਕਰਕੇ ਹਟੇ ਆਪਾਂ, ਚੰਗਾ ਤੁਹਾਨੂੰ ਟੌਪ ਦਾ ਅੱਜ ਨਗੀਨਾ ਦਿਖਾਤਾ। ਤੇ ਬਾਈ ਨੰਬਰ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਪੰਜਾਹ ਚੁਹੱਤਰ ਜ਼ੀਰੋ ਇਕਾਨਵੇਂ।
ਚੁਹੱਤਰ ਜ਼ੀਰੋ ਇਕਾਨਵੇਂ, ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ ਟੌਪ ਦਾ ਨਗੀਨਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।